ਇਹ ਪੋਸੀਬਲ ਹੈ ਕਿ ਇੱਕ ਰਜਿਸਟਰਡ ਪਾਰਟੀ ਤੋਂ ਉਸਦਾ ਚੋਣ ਨਿਸ਼ਾਨ ਲਿਆ ਜਾ ਸਕਦਾ ਹੋਵੇ?
ਦੇਖੋ, ਇਹ ਪੋਸੀਬਲ ਤਾਂ ਬਿਲਕੁਲ ਹੀ ਹੈ ਨਹੀਂ।
ਤੇ ਉਹ ਖਾਸੇ ਗੁੱਸੇ ਦੇ ਵਿੱਚ ਵਿਖਾਈ ਦਿੱਤੇ। ਸੁਖਬੀਰ ਸਿੰਘ ਬਾਦਲ ਦਾ ਕੰਪੈਰੀਜ਼ਨ ਉਹਨਾਂ ਨੇ ਮੱਸੇ ਰੰਗੜ ਦੇ ਨਾਲ ਕੀਤਾ ਤੇ ਤਕੜੀ ਆਲੋਚਨਾ ਉਹ ਕਰਦੇ ਵਿਖਾਈ ਦਿੱਤੇ ਨੇ।
ਦੇਖੋ, ਮੈਂ ਸਮਝਦਾ ਕਿ ਜਿੰਨੀਆਂ ਅੱਜ ਕੱਲ੍ਹ ਨਾ ਉਹ ਕਹਿੰਦੇ ਆ ਨਾ, ਵਕਤੋਂ ਭੁੱਲੀ ਡੂਮਣੀ ਬੋਲੇ ਆਲਪ ਤਾਲ।
ਚੈਲੰਜ ਵੀ ਕੀਤਾ, ਕਹਿੰਦੇ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ IT wing ਨੇ ਮੇਰੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਕਰੜੇ ਹੱਥੀਂ ਲਵਾਂਗਾ ਉਹਨਾਂ ਨੂੰ।
ਜਿਹੜੀ ਕਮੇਟੀ ਉਹਨਾਂ ਦੇ ਖਿਲਾਫ ਇਨਕੁਆਇਰੀ ਕੀਤੀ, ਉਹ ਕਮੇਟੀ ਦੀਆਂ ਜਿਹੜੀਆਂ ਸਿਫਾਰਸ਼ਾਂ ਨੇ ਤੇ ਜਿਹੜੀਆਂ ਗੱਲਾਂ ਉਹ ਕਮੇਟੀ ਨੇ ਉਹਨਾਂ ਬਾਰੇ ਲਿਖੀਆਂ ਨੇ, ਉਹਨਾਂ ਤੇ ਹੀ ਪਹਿਲਾਂ ਕਾਰਵਾਈ ਕਰ ਲੈਣ। ਜਿੰਨਾ ਵੱਡਾ ਗੁਨਾਹ ਸਰਦਾਰ ਹਰਪ੍ਰੀਤ ਸਿੰਘ ਨੇ ਕੀਤਾ, ਅੱਜ ਤੱਕ ਸਿੱਖ ਇਤਿਹਾਸ ਕਿਸੇ ਜਥੇਦਾਰ ਨੇ ਨਹੀਂ। ਜਿਸ ਦਿਨ ਧਾਮੀ ਸਾਹਿਬ ਪਹਿਲੀ ਵਾਰ ਚੁਣੇ ਆ, ਮੈਨੂੰ ਉਹਨਾਂ ਨੇ ਜਿਹੜੀਆਂ ਦੋ ਗੱਲਾਂ ਕਹੀਆਂ, ਉਹਨਾਂ ਨੇ ਮੈਨੂੰ ਹਿਲਾ ਦਿੱਤਾ। ਮੈਨੂੰ ਕਹਿੰਦੇ, ਗਰੇਵਾਲ ਸਾਹਿਬ, ਅੱਜ ਤੱਕ ਚੋਣਾਂ ਹੁੰਦੀਆਂ ਸੀ, ਅੱਜ ਧਾਮੀ ਚੁਣਿਆ ਗਿਆ, ਬੀਬੀ ਹਾਰ ਗਈ, ਹੁਣ ਤੁਸੀਂ ਆਰਐਸਐਸ ਦੇ ਉਲਟ ਨਾ ਬੋਲਣਾ। ਉਹਨਾਂ ਦੇ ਦਫ਼ਤਰ 'ਚ ਹੋਈ ਇਹ ਗੱਲ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ ਕਿ Giani Harpreet Singh ਆਰਐਸਐਸ ਦੇ ਬੰਦੇ।
ਮੈਨੂੰ ਉਹਨਾਂ ਨੇ ਕਿਹਾ, ਮੈਂ ਹੁਣ ਕਹਿੰਦਾ, ਮੈਨੂੰ ਨਹੀਂ ਪਤਾ ਉਹ ਕਿਸੇ ਗੁਰਪੀਰ ਨੂੰ ਮੰਨਦੇ ਆ ਕਿ ਨਹੀਂ ਮੰਨਦੇ ਆ, ਪਰ ਜਿਹਨੂੰ ਵੀ ਉਹ ਮੰਨਦੇ ਆ, ਉਹਦੇ ਸਾਹਮਣੇ ਮੇਰੇ ਮੇਰੇ ਹਾਜ਼ਰੀ 'ਚ ਮੈਨੂੰ ਕਹਿ ਦੇਣ ਕਿ ਇਹਨਾਂ ਨੇ ਨਹੀਂ ਗੱਲ ਕਹੀ, ਮੈਂ ਜੋ ਸਜ਼ਾ ਦੇਵਾਂਗੇ ਮੈਂ ਪ੍ਰਵਾਨ।
ਵੱਡੀ ਗੱਲ ਹੈ।
ਮੈਨੂੰ ਬੀਬਾ ਜੀ ਉਹਨਾਂ ਨੇ ਆਪ ਕਿਹਾ, ਕਹਿੰਦੇ ਹੁਣ ਆਰਐਸਐਸ ਦੇ ਉਲਟ ਨਾ ਬੋਲਣਾ। ਕਹਿੰਦੇ ਮੇਰੇ ਉਹਨਾਂ ਨਾਲ ਪੂਰੀ ਠੀਕ ਹੈ, ਜਿਵੇਂ ਕਹੋਗੇ ਆਪਾਂ ਕਰਾ ਲਾਂਗੇ। ਮੈਨੂੰ ਕਹਿੰਦੇ ਆਪਰੇਸ਼ਨ ਬਲੂ ਸਟਾਰ ਨੂੰ ਹੋਏ ਨੂੰ ਬਹੁਤ ਦੇਰ ਹੋ ਗਈ, ਜਿਹੜੇ ਆਪਰੇਸ਼ਨ ਬਲੂ ਸਟਾਰ ਵਾਲੇ ਲੀਡਰ ਸੀ ਉਹ ਸਾਰੇ ਮਰ ਚੁੱਕੇ ਆ, ਤੁਸੀਂ ਹੈਗੇ ਹੋ ਪਹਿਲੀ ਕਤਾਰ ਦੇ ਲੀਡਰ, ਤੁਸੀਂ ਨਾ ਕਹਿਣਾ, ਤੁਸੀਂ ਦੂਜੀ ਕਤਾਰ ਦੇ ਲੀਡਰਾਂ ਤੋਂ ਬਿਆਨ ਦੇ ਦਿਓ ਕਿ ਜੇ ਸਾਨੂੰ ਲੋੜ ਪਈ ਸਾਡਾ ਕਾਂਗਰਸ ਨਾਲ ਵੀ ਸਮਝੌਤਾ ਹੋ ਸਕਦਾ। ਤੇ ਕਹਿੰਦੇ ਉਹ ਫੇਰ ਬੀਜੇਪੀ ਵਾਲੇ ਡਰੇ ਭੱਜੇ ਮੇਰੇ ਕੋਲ ਆਉਣਗੇ, ਮੈਂ ਤੁਹਾਡੀ ਲੱਤ ਉੱਪਰ ਧਰਾ ਕੇ ਸਮਝੌਤਾ ਕਰਾ ਦੂੰਗਾ। ਪੁੱਛੋ, ਗੱਲ ਨਹੀਂ ਕਹੀ Giani Harpreet Singh ਨੇ? ਇਹਨਾਂ ਦੀ ਵੀਡੀਓ ਸੁਣੀ ਹੈ? ਕਹਿੰਦੇ ਮੈਂ ਦਸ ਦਿਨ ਹੋਰ ਜਥੇਦਾਰ ਰਹਿ ਜਾਂਦਾ, ਸੁਖਬੀਰ ਪ੍ਰਧਾਨ ਰਹਿ ਜਾਂਦਾ ਤਾਂ ਮੈਨੂੰ ਫੜ ਲੈਂਦੇ, ਮੈਂ ਉਹਨੂੰ ਦਸ ਸਾਲ ਲਈ ਪਾਬੰਦ ਕਰ ਦੇਣਾ ਸੀ।
ਤੁਸੀਂ ਕਿਹਾ ਕਿ ਉਸ ਨੂੰ ਅਕਾਲੀ ਦਲ ਨਾ ਕਹੋ, ਉਹ ਅਕਾਲੀ ਦਲ ਨਹੀਂ ਹੈ।
ਹੈ ਨਹੀਂ ਗਾ।
ਸਤਿ ਸ਼੍ਰੀ ਅਕਾਲ Zee Punjab Haryana Himachal ਵੇਖਣ ਵਾਲੇ ਸਾਡੇ ਸਾਰੇ ਦਰਸ਼ਕਾਂ ਦਾ ਮੈਂ ਜਸਮੀਤ ਕੌਰ ਇਸਤਕਬਾਲ ਕਰਦੀ ਹਾਂ। ਗਿਆਰਾਂ ਅਗਸਤ ਨੂੰ ਪੰਜ ਮੈਂਬਰੀ ਕਮੇਟੀ ਦੇ ਵੱਲੋਂ Giani Harpreet Singh ਨੂੰ ਨਵੇਂ ਬਣਾਏ ਗਏ ਅਕਾਲੀ ਦਲ ਦਾ ਪ੍ਰਧਾਨ ਥਾਪ ਦਿੱਤਾ ਗਿਆ ਤੇ ਜਿਸ ਤੋਂ ਬਾਅਦ Giani Harpreet Singh ਦੇ ਤੇਵਰ ਖਾਸੇ ਤਲਖ ਵਿਖਾਈ ਦਿੱਤੇ। ਉਹਨਾਂ ਆਖਿਆ ਕਿ ਅਸੀਂ ਪੁਰਾਣੇ ਅਕਾਲੀ ਦਲ ਦਾ ਚੋਣ ਨਿਸ਼ਾਨ, ਦਫ਼ਤਰ ਅਤੇ ਐਸਜੀਪੀਸੀ ਲੈ ਲੈਣਾ ਹੈ। ਉਹਨਾਂ ਦਾ ਬਿਆਨ ਕਈ ਮਾਇਨੇ ਰੱਖਦਾ ਹੈ ਤੇ ਕਿਸ ਤਰਫ ਇਸ਼ਾਰਾ ਕਰਦਾ ਹੈ। ਸਵਾਲ ਇਹ ਵੀ ਹੈ ਕਿ ਕੀ ਕਿਸੇ ਰਜਿਸਟਰਡ ਪਾਰਟੀ ਦਾ ਚੋਣ ਨਿਸ਼ਾਨ ਲਿਆ ਜਾ ਸਕਦਾ ਹੈ? ਸਵਾਲ ਇਹ ਵੀ ਹੈ ਕਿ ਇਸ ਪੂਰੇ ਘਮਾਸਾਨ ਦਾ ਆਉਂਦੇ ਦਿਨਾਂ ਦੇ ਵਿੱਚ ਪੰਥਕ ਸਿਆਸਤ ਤੇ ਅਕਾਲੀ ਦਲ ਦੇ ਉੱਪਰ ਕੀ ਅਸਰ ਪਵੇਗਾ? ਇਸ ਸਭ ਤੇ ਅਸੀਂ ਗੱਲਬਾਤ ਕਰਾਂਗੇ, ਵਿਚਾਰ ਵਿਮਰਸ਼ ਕਰਾਂਗੇ। ਮੇਰੇ ਨਾਲ ਸਟੂਡੀਓ ਦੇ ਵਿੱਚ ਜੁੜੇ ਹੋਏ ਨੇ ਸੀਨੀਅਰ ਅਕਾਲੀ ਲੀਡਰ Maheshinder Grewal Singh ji, ਜੋ ਕੈਬਨਿਟ ਮਿਨਿਸਟਰ ਵੀ ਰਹਿ ਚੁੱਕੇ ਨੇ, ਸੀਐਮ ਦੇ ਐਡਵਾਈਜ਼ਰ ਵੀ ਰਹਿ ਚੁੱਕੇ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਗਰੇਵਾਲ ਸਾਹਿਬ।
ਬਹੁਤ ਧੰਨਵਾਦ ਤੁਹਾਡਾ ਜਸਵੀਰ।
ਗਰੇਵਾਲ ਸਾਹਿਬ, ਜਿਵੇਂ ਮੈਂ ਤਾਰੁਫ਼ ਦੇ ਵਿੱਚ ਹੀ ਦੱਸਿਆ ਹੈ ਕਿ ਇੱਕ ਰਜਿਸਟਰਡ ਪਾਰਟੀ ਹੈ, Giani Harpreet Singh ਨੇ ਆਖਿਆ ਕਿ ਅਸੀਂ ਚੋਣ ਨਿਸ਼ਾਨ ਲੈ ਲੈਣਾ ਹੈ, ਉਹਨਾਂ ਦਾ ਦਫ਼ਤਰ ਲੈ ਲੈਣਾ ਹੈ, ਐਸਜੀਪੀਸੀ ਵੀ ਲੈ ਲੈਣਾ ਹੈ। ਕੀ ਇਹ ਪੋਸੀਬਲ ਹੈ ਕਿ ਇੱਕ ਰਜਿਸਟਰਡ ਪਾਰਟੀ ਤੋਂ ਉਸਦਾ ਚੋਣ ਨਿਸ਼ਾਨ ਲਿਆ ਜਾ ਸਕਦਾ ਹੋਵੇ?
ਦੇਖੋ, ਇਹ ਪੋਸੀਬਲ ਤਾਂ ਬਿਲਕੁਲ ਹੀ ਹੈ ਨਹੀਂ, ਨਾ ਇਹ ਹੋ ਸਕਦਾ ਪਰ ਇੱਕ ਗੱਲ ਜ਼ਰੂਰ ਆ ਕਿ ਇਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਦੀ ਮਾਨਸਿਕਤਾ ਦੱਸਤੀ ਕਿ ਉਹ ਬੁਲਾਇਆਂ ਕਿਹਦੇ ਬੋਲਦੇ ਨੇ, ਕਿਉਂਕਿ ਅਕਾਲੀ ਦਲ ਦਾ ਤਾਂ ਕਦੇ ਏਜੰਡਾ ਹੀ ਨਹੀਂ ਰਿਹਾ।
ਜੀ, ਜੀ।
ਜਿਹੜਾ ਏਜੰਡਾ ਉਹ ਕਹਿੰਦੇ ਆ ਕਿ ਆਹ ਸਾਡਾ ਏਜੰਡਾ ਹੈ, ਉਹ ਏਜੰਡਾ ਹੈ ਜਿਨ੍ਹਾਂ ਦੇ ਬੁਲਾਇਆਂ ਬੋਲਦੇ ਉਹਨਾਂ ਦਾ। ਉਹਨਾਂ ਨੇ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਭੰਗ ਕੀਤੀ, ਪਟਨਾ ਸਾਹਿਬ ਵੀ ਕੀਤੀ, ਦਿੱਲੀ ਕਮੇਟੀ ਤੇ ਵੀ ਕਬਜ਼ਾ ਕੀਤਾ, ਸ਼੍ਰੋਮਣੀ ਕਮੇਟੀ ਤੋੜ ਕੇ ਹਰਿਆਣਾ ਵੀ ਬਣਾਏ। ਇਹ ਬੋਲੀ ਉਹਨਾਂ ਦੀ ਬੋਲਦੇ ਆ ਤੇ ਇਹਨਾਂ ਨੂੰ ਮੁਬਾਰਕ। ਦੇਖੋ, ਮੈਂ ਇੱਕ ਗੱਲ ਬੜੀ ਸਪਸ਼ਟ ਦੱਸ ਦਿੰਦਾ ਹੈਗਾ, ਗਿਆਨੀ ਹਰਪ੍ਰੀਤ ਸਿੰਘ ਭੁਲੇਖੇ ਦੀ ਦੁਨੀਆ 'ਚ ਤੁਰੇ ਫਿਰਦੇ ਹੈ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਹੁਣ ਜਥੇਦਾਰ ਅਕਾਲ ਤਖਤ ਸਾਹਿਬ ਨਹੀਂ, ਹੁਣ ਇੱਕ ਆਪਣੇ ਆਪ ਨੂੰ ਇੱਕ ਛੋਟੀ ਜਿਹੀ ਪੋਲੀਟੀਕਲ ਇਕਾਈ, ਜਿਵੇਂ ਦਾਲ ਚੋਂ ਨਿਕਲੇ ਕੋਕੜੂਆਂ ਦੇ ਢੇਰ ਚੋਂ ਬੋਲ ਰਹੇ ਨੇ, ਤੇ ਇਹਦਾ ਮੁੱਲ ਕੁਝ ਨਹੀਂ ਹੁੰਦਾ।
ਜੀ।
ਕੋਕੜੂਆਂ ਦੀ ਕਦੇ ਦਾਲ ਨਹੀਂ ਚੜਾਈ ਗਈ, ਨਾ ਉਹਨਾਂ ਦੇ ਪੱਲੇ ਕੁਝ ਹੁੰਦਾ ਹੈਗਾ। ਇਹਨਾਂ ਨੂੰ ਤਾਂ ਇੱਕੋ ਹੀ ਰੱਟ ਲਾਉਣੀ ਹੈ। ਇਹਨਾਂ ਨੂੰ ਤਾਂ ਇੱਕ ਸੁਖਬੀਰ ਸਿੰਘ ਬਾਦਲ ਤੋਂ ਫੋਬੀਆ ਹੈ, ਇੱਕ ਅਕਾਲੀ ਦਲ ਦਾ ਨਾਂ ਨਹੀਂ ਸੁਣ ਸਕਦੇ, ਕਿਉਂਕਿ ਜਿਹੜੇ ਲੋਕਾਂ ਦੇ ਬੁਲਾਇਆਂ ਬੋਲਦੇ ਆ, ਉਹ ਚਾਹੁੰਦੇ ਆ ਕਿ ਅਕਾਲੀ ਦਲ ਨੂੰ ਮਾਰਜਨਲਾਈਜ਼ ਕਰਕੇ ਅਸੀਂ ਆਪਣਾ ਡਿਕਟੇਸ਼ਨ ਦਈਏ, ਜਿਹੜਾ ਕਦੇ ਪੋਸੀਬਲ ਨਹੀਂ ਹੋ ਸਕਦਾ।
ਜਦੋਂ ਗਿਆਨੀ ਹਰਪ੍ਰੀਤ ਸਿੰਘ ਸੰਬੋਧਨ ਕਰ ਰਹੇ ਸੀ ਗਿਆਰਾਂ ਤਰੀਕ ਨੂੰ, ਤੇ ਉਹ ਖਾਸੇ ਗੁੱਸੇ ਦੇ ਵਿੱਚ ਵਿਖਾਈ ਦਿੱਤੇ। ਸੁਖਬੀਰ ਸਿੰਘ ਬਾਦਲ ਦਾ ਕੰਪੈਰੀਜ਼ਨ ਉਹਨਾਂ ਨੇ ਮੱਸੇ ਰੰਗੜ ਦੇ ਨਾਲ ਕੀਤਾ ਤੇ ਤਕੜੀ ਆਲੋਚਨਾ ਉਹ ਕਰਦੇ ਵਿਖਾਈ ਦਿੱਤੇ ਨੇ।
ਦੇਖੋ, ਮੈਂ ਸਮਝਦਾ ਕਿ ਜਿੰਨੀਆਂ ਅੱਜ ਕੱਲ੍ਹ ਨਾ ਉਹ ਕਹਿੰਦੇ ਆ ਨਾ ਵਕਤੋਂ ਭੁੱਲੀ ਡੂਮਣੀ ਬੋਲੇ ਆਲ ਪਤਾਲ, ਉਹ ਹੁਣ ਉਹ ਆਲ ਪਤਾਲ ਬੋਲਦੇ ਪਏ ਆ। ਉਹਨਾਂ ਨੇ ਬਹੁਤ ਕੁਝ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਅਕਾਲੀ ਦਲ ਨੂੰ, ਬਹੁਤ ਕੁਝ ਡੈਮੇਜ ਕਰਨ ਦੀ। ਮੈਂ ਜਸਮੀਤ ਤੁਹਾਨੂੰ ਦੱਸਦਾ ਕਿ ਅਸੀਂ ਕਿਉਂਕਿ ਜਿਹੜੀ ਥਾਂ ਤੇ ਉਹ ਬੈਠੇ ਸੀ, ਕਦੇ ਇੰਨਾ ਸ਼ੱਕ ਹੀ ਨਹੀਂ ਸੀ ਕੀਤਾ ਕਿ ਇੱਥੇ ਤੱਕ ਜਾ ਸਕਦੇ ਨੇ।
ਬਿਲਕੁਲ।
ਪਰ ਜਦ ਹੁਣ ਸਾਰੀਆਂ ਚੀਜ਼ਾਂ ਦਾ ਵਰਤਾਂਤ ਹੋ ਗਿਆ, ਉਸ ਤੋਂ ਬਾਅਦ ਜਦ ਪਿਛਲਾ ਸਮਾਂ ਦੇਖਦੇ ਆ ਨਾ, ਉਹਦੇ ਤੋਂ ਸਪਸ਼ਟ ਹੋ ਜਾਂਦਾ ਕਿ ਇਹ ਤਾਂ ਬੇਈਮਾਨ ਸੋਚ ਹੋਈ ਨੂੰ ਕਈ ਸਾਲ ਹੋ ਗਏ ਸੀ। ਤੁਸੀਂ ਦੇਖੋ, ਅੱਜ ਤੱਕ ਇਤਿਹਾਸ 'ਚ ਕਦੇ ਹੋਇਆ ਕਿ ਜਿਹਦੇ ਅਗੇਂਸਟ ਕੋਈ ਸ਼ਿਕਾਇਤ ਨਾ ਹੋਵੇ, ਜਿਹਦਾ ਨਾਂ ਕਿਸੇ ਸ਼ਿਕਾਇਤ 'ਚ ਨਾ ਲਿਖਿਆ ਹੋਵੇ, ਉਹ ਬੰਦੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਿਆਨੀ ਹਰਪ੍ਰੀਤ ਸਿੰਘ ਤਲਬ ਕਰਾਉਂਦਾ?
ਹੂੰ ਜੀ, ਹੂੰ
ਹੁਣ ਤੁਸੀਂ ਪੁੱਛੋਗੇ ਕਿ ਜਿਹੜੀ ਸਾਤੋਂ ਭੱਜੇ ਹੋਏ ਭਗੌੜਿਆਂ ਨੇ ਅਕਾਲ ਤਖਤ ਸਾਹਿਬ ਤੇ ਦਰਖਾਸਤ ਦਿੱਤੀ, ਉਹ ਸ਼ਿਕਾਇਤ ਤਾਂ ਕੇਵਲ ਤੇ ਕੇਵਲ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉਲਟ ਸੀ।
ਹੂੰ ਜੀ, ਹੂੰ
ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉਲਟ ਸੀ। ਤੇ
ਸੁਖਬੀਰ ਸਿੰਘ ਬਾਦਲ, ਮਾਜ਼ਰਤ ਚਾਹੁੰਦੀ ਹਾਂ ਗਰੇਵਾਲ ਸਾਹਿਬ, ਰੇੜਕਾ ਸਿਰਫ ਉਹਨਾਂ ਦੀ ਪ੍ਰਧਾਨਗੀ ਨੂੰ ਲੈ ਕੇ ਸੀ, ਬਾਦਲ ਸਾਹਿਬ ਦੀ ਪ੍ਰਧਾਨਗੀ ਨੂੰ ਲੈ ਕੇ ਸੀ, ਔਰ ਹਾਲਾਂਕਿ ਬਾਅਦ ਵਿੱਚ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਅਸਤੀਫਾ ਦਿੱਤਾ ਵੀ। ਕੀ ਤੁਹਾਨੂੰ ਲੱਗਦਾ ਨਹੀਂ ਕਿ ਜੇ ਇਹ ਅਸਤੀਫਾ ਪਹਿਲਾਂ ਦੇ ਦਿੱਤਾ ਹੁੰਦਾ ਤੇ ਬਹੁਤ ਸਾਰੇ ਲੋਕ ਜੋ ਰੁੱਸ ਕੇ ਚਲੇ ਗਏ, ਜੋ ਹੁਣ ਬਾਕੀ ਧੜੇ ਦੇ ਵਿੱਚ ਨੇ, ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨੇ, ਉਹ ਨਾਲ ਜੁੜੇ ਰਹਿ ਸਕਦੇ ਸੀ?
ਇੱਕ ਤਾਂ ਵੀ ਮੈਂ ਤੁਹਾਨੂੰ ਪਹਿਲਾਂ ਕਹੂੰ ਕਿ ਉਹ ਅਕਾਲੀ ਦਲ ਨਹੀਂ ਹੋ ਸਕਦਾ, ਨਾ ਅਕਾਲੀ ਦਲ ਹੈ, ਕਿਉਂਕਿ ਅਕਾਲੀ ਦਲ ਦਾ ਆਪਣਾ ਵਿਧਾਨ ਹੈ, ਅਕਾਲੀ ਦਲ ਦਾ ਸੰਵਿਧਾਨ ਹੈ। ਉਹ ਅਕਾਲੀ ਦਲ ਜਿਹਦਾ ਵਿਧਾਨ ਸੰਵਿਧਾਨ ਹੈ ਉੱਨੀ ਸੌ ਵੀਹ ਦਾ ਬਣਿਆ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਦੀ ਸਿਰਜਣਾ ਹੋਈ।
ਬਿਲਕੁਲ।
ਤੇ ਇਹ ਇੱਕ ਵੱਖ ਹੋਇਆ ਧੜਾ, ਵੱਖ ਹੋਇਆ ਚੁੱਲ੍ਹਾ। ਹੁਣ ਤੁਸੀਂ ਦੇਖੋ ਕਿ ਜਿਹੜਾ ਸ਼ਿਕਾਇਤ ਗਈ ਉਹਨਾਂ ਦੀ ਜਿਹੜੇ ਸ਼ਿਕਾਇਤ ਕਰਤਾ ਸੀ, ਉਦੋਂ ਬਾਅਦ ਅਕਾਲ ਤਖਤ ਤੇ ਪੰਜ ਸਿੰਘ ਸਾਹਿਬਾਨ ਨੇ ਜਿਹੜਾ ਆਦੇਸ਼ ਦਿੱਤਾ, ਉਸ ਆਦੇਸ਼ ਵਿੱਚ ਉਹਨਾਂ ਨੇ ਕਲੀਅਰ ਲਿਖਿਆ ਕਿ ਸੁਖਬੀਰ ਸਿੰਘ ਬਾਦਲ ਤੇ ਉਸ ਵੇਲੇ ਦੇ ਮੰਤਰੀਆਂ ਤੋਂ ਸਪਸ਼ਟੀਕਰਨ ਲਿਆ ਜਾਵੇ।
ਜੀ, ਜੀ, ਬਿਲਕੁਲ ਜੀ, ਬਿਲਕੁਲ ਲਿਆ ਗਿਆ ਸਪਸ਼ਟੀਕਰਨ।
ਠੀਕ ਹੈ ਨਾ ਜੀ? ਠੀਕ ਹੈ ਨਾ? ਸਪਸ਼ਟੀਕਰਨ ਕਾਹਦੇ ਬਾਰੇ ਲਿਆ, ਉਹ ਕੁਝ ਨਹੀਂ ਲਿਖਿਆ ਮਤਲਬ ਇਹਦਾ ਇਹ ਕਿ ਜਿਹੜੀ ਸ਼ਿਕਾਇਤ ਦਿੱਤੀ ਉਹਦੇ ਬਾਰੇ ਲਿਆ, ਇਦੋਂ ਬਾਅਦ ਤਾਂ ਨਹੀਂ ਲਿਆ।
ਜੀ। ਬਿਲਕੁਲ।
ਠੀਕ ਹੈ ਨਾ? ਹੁਣ ਜਿਆਦਾ ਚਿੱਠੀਆਂ ਕੱਢੀਆਂ ਗਈਆਂ, ਮੈਂ ਤਾਂ ਉਦੋਂ ਮੰਤਰੀ ਨਹੀਂ ਸੀ, ਮੇਰਾ ਨਾਮ ਵੀ ਪਾਤਾ ਇਹਦੇ 'ਚ।
ਅੱਛਾ ਜੀ।
ਮੇਰਾ ਨਾਮ ਵੀ ਪਾਤਾ। ਹੁਣ ਪਤਾ ਲੱਗਦਾ ਹੈ ਕਿ ਜਦ ਮੰਤਰੀਆਂ ਦੇ ਖਿਲਾਫ ਕੋਈ ਸ਼ਿਕਾਇਤ ਨਹੀਂ,
ਹੂੰ
Maheshinder Singh ਦੇ ਖਿਲਾਫ ਕੋਈ ਸ਼ਿਕਾਇਤ ਨਹੀਂ, ਬੁਲਾਏ ਸਾਰੇ ਕਿਉਂ ਜਾ ਰਹੇ ਨੇ? ਫਿਰ ਇਦੋਂ ਬਾਅਦ ਅੱਗੇ ਆ ਜਾਓ, ਜਦ ਦੋ ਦਸੰਬਰ ਨੂੰ ਬੁਲਾਇਆ ਗਿਆ ਸਰਦਾਰ ਬਲਵਿੰਦਰ ਸਿੰਘ ਭੂੰਦੜ ਤੋਂ ਕੋਈ ਸਪਸ਼ਟੀਕਰਨ ਵੀ ਨਹੀਂ ਲਿਆ, ਉਹਨੂੰ ਵੀ ਬੁਲਾ ਲਿਆ।
ਜੀ, ਹੂੰ ਹੂੰ
ਫਿਰ ਕੀ ਹੋ ਗਈ ਸਪਸ਼ਟ ਗੱਲ ਕਿ ਸਾਰੀ ਅਕਾਲੀ ਲੀਡਰਸ਼ਿਪ ਨੂੰ ਇੱਕ ਪਾਸੇ ਦਾਗ ਕੇ ਤੇ ਉਹ ਜਿਹੜੀ ਪੁਰਾਣੇ ਕਿਸੇ ਕਵੀ ਨੇ ਲਿਖਿਆ ਨਾ ਕਿ ਗਲੀਆਂ ਹੋਵਣ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ, ਹਰਪ੍ਰੀਤ ਸਿੰਘ ਕਬਜ਼ਾ ਕਰਨਾ ਚਾਹੁੰਦਾ ਸੀ ਅਕਾਲੀ ਦਲ ਤੇ।
ਹੂੰ
ਪਰ ਮੈਂ ਇੱਕ ਸਮਝਦਾ ਕਿ ਮਨੁੱਖ ਚਤਰਾਈਆਂ ਕਰ ਸਕਦਾ ਹੈ, ਕਰਨਾ ਹੁੰਦਾ ਉਹ ਜੋ ਪਰਮਾਤਮਾ ਨੇ ਕਰਨਾ, ਤੇ ਤਖਤ ਤੇ ਬੈਠਾ ਹੋਇਆ ਸੇਵਾਦਾਰ ਕਿਸੇ ਦੇ ਨਚਾਇਆ ਨੱਚ ਸਕਦਾ ਹੈ, ਪਰ ਜਿਹਦਾ ਤਖਤ ਹੈ ਸ੍ਰੀ ਹਰਗੋਬਿੰਦ ਪਾਤਸ਼ਾਹ, ਉਹ ਕਦੇ ਵੀ ਦੀਨ ਤੇ ਜ਼ੁਲਮ ਨਹੀਂ ਹੋਣ ਦੇਣਗੇ, ਨਜਾਇਜ਼ ਧੱਕਾ ਨਹੀਂ ਹੋਣ ਦੇਣਗੇ। ਉਸੇ ਤਰ੍ਹਾਂ ਹੀ ਹੈ। ਹੁਣ ਤੁਸੀਂ ਦੇਖੋ, ਹੋਰ ਮੈਂ ਗੱਲ ਕਰਦਾ ਕਿ ਜੇ ਇਹਨਾਂ ਦੇ ਵੱਸ ਹੁੰਦਾ ਤਾਂ ਇਹ ਕਹਿ ਦਿੰਦੇ ਕਿ ਅਕਾਲੀ ਦਲ ਹੀ ਅਸੀਂ ਖਤਮ ਕਰਤੇ, ਸਾਰੇ ਨਵੇਂ ਅਕਾਲੀ ਦਲ ਬਣਨਗੇ ਭਰਤੀ ਤੋਂ ਬਾਅਦ। ਐਸੀ ਗੱਲ ਵੀ ਨਹੀਂ ਹੋਈ, ਐਸੀ ਗੱਲ ਵੀ ਨਹੀਂ ਹੋਈ। ਤੇ ਅਕਾਲੀ ਦਲ ਨੂੰ ਛੇੜ ਵੀ ਨਹੀਂ ਸੀ ਸਕਦੇ। ਉਹ ਕਿਉਂ ਨਹੀਂ ਸੀ ਛੇੜ ਸਕਦੇ? ਕਿਉਂਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਸਿਰਜਣਾ ਹੋਈ, ਉਹਦੇ ਲਈ ਵੀ ਲਓ ਇਹਨਾਂ ਨੇ ਆਪ ਲਿਖਿਆ, ਮੈਂ ਨਹੀਂ ਲਿਖਿਆ, ਜਿਹੜਾ ਇਹਨਾਂ ਨੇ ਕੀਤਾ ਦੋ ਨੂੰ।
ਵੱਖ ਹੋਇਆ ਧੜਾ ਅਲੱਗ ਚੁੱਲ੍ਹੇ ਸਮੇਟੇ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕੰਮ ਕਰੇ। ਮਤਲਬ ਸ਼੍ਰੋਮਣੀ ਅਕਾਲੀ ਦਲ ਜਿਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸੀ, ਉਹਦੀ ਮਜ਼ਬੂਤੀ ਲਈ ਕੰਮ ਕਰਨ ਲਈ ਆਦੇਸ਼ ਦਿੱਤੇ ਹੈ। ਤੇ ਹੁਣ ਕੰਮ ਕੀ ਕਰਦੇ ਪਏ ਨੇ ਕਿ ਅਸੀਂ ਰਹਿਣ ਨਹੀਂ ਦੇਣਾ ਕਹਿੰਦਾ।
ਪਰ ਉਹ ਕਹਿੰਦੇ ਨੇ ਕਿ ਅਸਲੀ ਅਕਾਲੀ ਦਲ ਤਾਂ ਇਹੀ ਹੈ, ਇਹੀ ਚੁੱਲ੍ਹਾ ਹੈ। ਇਹ ਭਗੌੜੇ ਇਹ ਹੋਏ ਸੀ।
ਨਹੀਂ, ਚੁੱਲ੍ਹੇ ਤਾਂ ਬੰਦ ਕਰਤੇ।
ਕਹਿੰਦੇ ਸ਼ਾਮ ਨੂੰ ਇਹਨਾਂ ਨੇ ਮੀਟਿੰਗ ਕੀਤੀ, ਜੋ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਅਕਾਲੀ ਦਲ ਹੈ, ਸ਼ਾਮ ਨੂੰ ਉਹਨਾਂ ਨੇ ਮੀਟਿੰਗ ਕੀਤੀ ਸੀ। ਜਿਹੜੇ ਬਾਕੀ ਧੜੇ ਦੇ ਸੀ, ਸਾਰੇ ਲੀਡਰਾਂ ਨੇ ਆਪਣੀ ਹਿੰਡ ਹੈ ਜਿਹੜੀ ਉਹ ਛੱਡਤੀ ਸੀ, ਉਹ ਤੇ ਮਿਲਣ ਨੂੰ ਵੀ ਤਿਆਰ ਸੀ। ਭਗੌੜੇ ਇਹ ਨੇ, ਇਹ ਗੱਲਾਂ ਕਹੀਆਂ ਨੇ ਉਹਨਾਂ ਨੇ। ਤੇ
ਨਾ ਸੁਣੋ ਨਾ, ਉਹਨਾਂ ਨੂੰ ਇੱਕ ਗੱਲ ਦੱਸੋ ਕਿ ਤੁਸੀਂ ਦੋ ਨੂੰ ਹੁਕਮਨਾਮਾ ਦਿੱਤਾ, ਉਹ ਲਗਾਤਾਰ ਬਿਆਨ ਦਿੰਦੇ ਰਹੇ, ਤੁਸੀਂ ਤਾਂ ਦਸ ਜਨਵਰੀ ਤੱਕ ਜਥੇਦਾਰ ਰਹੇ ਹੋ, ਤੁਸੀਂ ਕੀ ਕਾਰਵਾਈ ਕੀਤੀ ਜੀ? ਤੁਸੀਂ ਦੱਸੋ ਤਾਂ ਸਹੀ ਕੀ ਕਾਰਵਾਈ ਕੀਤੀ?
ਉਹ ਕਹਿੰਦੇ ਮੈਂ ਤਾਂ ਜਿਹੜੀਆਂ ਕਾਰਵਾਈਆਂ ਕਰਦਾ ਸੀ ਮੈਨੂੰ ਉਹਦੀ ਸਜ਼ਾ ਮਿਲੀ ਹੈ, ਮੈਨੂੰ ਮੇਰੇ ਤੋਂ ਮੇਰਾ ਅਹੁਦਾ ਖੋਹ ਲਿਆ। ਔਰ ਉਹਨਾਂ ਨੇ ਚੈਲੰਜ ਵੀ ਕੀਤਾ, ਕਹਿੰਦੇ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ I T wing ਨੇ ਮੇਰੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਕਰੜੇ ਹੱਥੀਂ ਲਊਂਗਾ ਉਹਨਾਂ ਨੂੰ।
ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਜਿਹੜੀ ਕਮੇਟੀ ਉਹਨਾਂ ਦੇ ਖਿਲਾਫ ਇਨਕੁਆਇਰੀ ਕੀਤੀ, ਉਹ ਕਮੇਟੀ ਦੀਆਂ ਜਿਹੜੀਆਂ ਸਿਫਾਰਸ਼ਾਂ ਨੇ ਤੇ ਜਿਹੜੀਆਂ ਗੱਲਾਂ ਉਹ ਕਮੇਟੀ ਨੇ ਉਹਨਾਂ ਬਾਰੇ ਲਿਖੀਆਂ ਨੇ, ਉਹਨਾਂ ਤੇ ਹੀ ਪਹਿਲਾਂ ਕਾਰਵਾਈ ਕਰ ਲੈਣ, ਉਹਨਾਂ ਤੇ ਕਾਰਵਾਈ ਕਰ ਲੈਣ। ਉਹਨਾਂ ਨੇ ਤਾਂ ਇਹਨਾਂ ਨੂੰ ਤਿੰਨ ਵਾਰੀ ਬੁਲਾ ਕੇ ਆਪਣਾ ਪੱਖ ਦੱਸਣ ਲਈ ਵੀ ਕਿਹਾ, ਇਹਨਾਂ ਨੇ ਤਾਂ ਸਾਨੂੰ ਪੱਖ ਪੁੱਛੇ ਸੁਣੇ ਵੀ ਨਹੀਂ ਤੇ ਫੈਸਲੇ ਕਰਤੇ ਨਾ। ਹੁਣ ਤੁਸੀਂ ਦੇਖੋ ਕਿ ਕਿੱਡੀ ਮਤਲਬ ਹਰਪ੍ਰੀਤ ਸਿੰਘ ਦੀ ਸੋਚ ਵਿੱਚ ਮੈਲ ਸੀ, ਇਹਨਾਂ ਨੂੰ ਰੱਬ ਦਾ ਹੀ ਡਰ ਨਾ ਰਿਹਾ, ਗੁਰੂ ਹਰਗੋਬਿੰਦ ਪਾਤਸ਼ਾਹ ਦਾ ਡਰ ਹੀ ਨਾ ਰਿਹਾ। ਪਹਿਲਾਂ ਤਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜਥੇਦਾਰ ਸੀ, ਉਹਨਾਂ ਨੂੰ ਪਤਾ ਨਹੀਂ ਉਹਨਾਂ ਦੀ ਸ਼ਰਾਫਤ ਦਾ ਜਾਂ ਕੋਈ ਮਜਬੂਰੀ ਦਾ ਕੀ ਫਾਇਦਾ ਲਿਆ ਕਿ ਉਹਨਾਂ ਨੂੰ ਪਹਿਲਾਂ ਕਹਿਣਾ ਪਿਆ ਕਿ ਗਿਆਨੀ ਹਰਪ੍ਰੀਤ ਸਿੰਘ ਹੁਣ ਆਪਣੀ ਗੱਲ ਕਰਨਗੇ। ਗਿਆਨੀ ਹਰਪ੍ਰੀਤ ਸਿੰਘ ਨੇ ਗੱਲ ਕੀਤੀ, ਮੈਂ ਬੋਲਿਆ ਮੈਨੂੰ ਨਹੀਂ ਰੋਕਿਆ, ਚੰਦੂ ਮਾਜਰਾ ਬੋਲਿਆ ਉਹਨੂੰ ਨਹੀਂ ਰੋਕਿਆ, ਇੱਕ ਜਣਾ ਹੋਰ ਬੋਲਿਆ ਉਹਨੂੰ ਨਹੀਂ ਰੋਕਿਆ। ਜਦ ਸੁਖਬੀਰ ਸਿੰਘ ਬਾਦਲ ਬੋਲਣ ਲੱਗੇ, ਆਪਣੀ ਗੱਲ ਕਹਿਣ ਲੱਗੇ, ਤਾਂ ਇਹ ਕੋਲ ਖੜਾ ਸਾਨੂੰ ਵੀਡੀਓ ਕੱਢ ਲਓ, ਹੁਣ ਕਹਿਣ ਲੱਗਿਆ ਕਿ ਹਾਂ ਜਾਂ ਨਾ ਚ ਜਵਾਬ ਦੇਣਾ ਪਊਗਾ। ਕਿਉਂ ਬੋਲਣ ਨਹੀਂ ਦਿੱਤਾ ਜੀ? ਕਿਉਂ ਬੋਲਣ ਨਹੀਂ ਦਿੱਤਾ? ਫੇਰ ਦੂਸਰੀ ਗੱਲ ਮੈਂ ਜਿਹੜੀ ਕਹਿਣੀ ਚਾਹੁੰਦਾ ਕਿ ਤੁਸੀਂ ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਗਿਆਨੀ ਰਘਬੀਰ ਸਿੰਘ ਸੀ ਨਾ ਮੈਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਸ ਵੇਲੇ ਜਦ ਅਕਾਲ ਤਖਤ ਦੇ ਜਥੇਦਾਰ ਸੀ, ਮੈਂ ਉਹਨਾਂ ਨੂੰ ਮਿਲਿਆ।
ਜੀ।
ਮੈਂ ਕਿਹਾ ਸਿੰਘ ਸਾਹਿਬ ਮੈਂ ਬੇਨਤੀ ਕਰਨੀ ਹੈ, ਸ਼ਿਕਾਇਤ ਸੁਖਬੀਰ ਸਿੰਘ ਦੇ ਉਲਟ ਤੁਸੀਂ ਮਾਲ ਮੰਤਰੀਆਂ ਨੂੰ ਬੁਲਾਉਣ ਦਾ ਫੈਸਲਾ ਕਰ ਲਿਆ ਤੇ ਮੈਨੂੰ ਕਿਉਂ ਪਾਤਾ? ਮੈਂ ਅੱਜ ਵੀ ਕਹਿੰਦਾ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੁਣੀ ਤਾਂ ਮੌਜੂਦ ਨੇ ਨਾ, ਉਹਨਾਂ ਨੂੰ ਪੁੱਛੋ, ਮੈਨੂੰ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਕਿ ਤੁਹਾਨੂੰ ਬੁਲਾਇਆ ਹੋਇਆ, ਤੁਹਾਡਾ ਤਾਂ ਰੋਲ ਹੀ ਨਹੀਂ, ਤੁਸੀਂ ਤਾਂ ਬਰੀ ਹੋ। ਮੈਂ ਕਿਹਾ ਸਿੰਘ ਸਾਹਿਬ, ਜਦ ਤੁਸੀਂ ਮੈਨੂੰ ਚਿੱਠੀ ਬੁਲਾ ਕੇ ਮੇਰਾ ਜਵਾਬ ਲੈ ਲਿਆ, ਜਿੰਨਾ ਚਿਰ ਤੁਸੀਂ ਮੈਨੂੰ ਲਿਖਤੀ ਨਹੀਂ ਭੇਜੋਗੇ ਕਿ ਤੂੰ ਨਾ ਪੇਸ਼ ਹੋਈ, ਮੈਂ ਆਉਂਗਾ। ਮੈਂ ਅੱਜ ਵੀ ਹਰਪ੍ਰੀਤ ਸਿੰਘ ਨੂੰ ਪੁੱਛਦਾ ਕਿ ਹਰਪ੍ਰੀਤ ਸਿੰਘ ਜੀ ਦੱਸੋ, ਮਹੇਸ਼ਇੰਦਰ ਸਿੰਘ ਨੂੰ ਕਿਸ ਕੰਮ 'ਚ ਬੁਲਾਇਆ ਸੀ? ਉਹ ਉਹ ਤੋਂ ਸਪਸ਼ਟੀਕਰਨ ਕਿਸ ਬਾਰੇ ਮੰਗਿਆ ਸੀਗਾ? ਮੈਨੂੰ ਗਿਲਾ ਕੋਈ ਨਹੀਂ, ਵਾਰ-ਵਾਰ ਜਾਊਂਗਾ, ਨਮਸਕਾਰ ਕਰੂੰ ਅਕਾਲ ਤਖਤ ਨੂੰ, ਪਰ ਇਹਨਾਂ ਦੀ ਸੋਚ ਦੱਸਦੀ ਹੈ।
ਤੁਸੀਂ ਕਿਹਾ ਕਿ ਉਸ ਨੂੰ ਅਕਾਲੀ ਦਲ ਨਾ ਕਹੋ, ਉਹ ਅਕਾਲੀ ਦਲ ਨਹੀਂ ਹੈ, ਠੀਕ ਹੈ ਜੀ।
ਹੈ ਨਹੀਂਗਾ, ਹੈ ਨਹੀਂਗਾ।
ਉਹ ਕਹਿੰਦੇ ਨੇ ਜੀ ਸਾਡੇ ਕੋਲੇ ਪੰਦਰਾਂ ਲੱਖ ਅਸੀਂ ਹੈ ਜਿਹੜੀ ਭਰਤੀ ਹੈ ਉਹ ਕੀਤੀ ਹੈ, ਅਸਲ 'ਚ ਅਕਾਲੀ ਦਲ ਸਾਡਾ ਹੈ, ਅਸੀਂ ਸਿਧਾਂਤਾਂ ਤੇ ਖੜੇ ਹਾਂ।
ਮੈਂ ਇੱਕ ਦੱਸਾਂ ਮੈਂ ਇੱਕ ਦੱਸਾਂ ਕਿਹੜੇ ਸੰਵਿਧਾਨ ਹੇਠ ਕੀਤੀ ਹੈ, ਕਿਹੜੇ ਕੋਈ ਕੋਈ ਹੋਊ ਨਾ ਸੰਵਿਧਾਨ। ਉਹਨਾਂ ਨੇ ਕਿਹਾ ਅਕਾਲੀ ਦਲ ਨੂੰ ਤਕੜਾ ਕਰੋ। ਅਕਾਲੀ ਦਲ ਉਸ ਵੇਲੇ ਕਿਹੜਾ ਸੀ ਜਿਹਨੇ ਤਕੜੇ ਕਰਨ ਵਾਲੀ ਗੱਲ ਕੀਤੀ? ਜਿਹਦਾ ਪ੍ਰਧਾਨ ਅੱਜ ਸੁਖਬੀਰ ਸਿੰਘ ਬਾਦਲ ਹੈ, ਉਹਦਾ ਸੰਵਿਧਾਨ ਹੈ, ਉਹਦੇ 'ਚ ਭਰਤੀ ਸਾਫ਼ ਲਿਖਿਆ ਕਿ ਭਰਤੀ ਜਦ ਹੋਊ ਉਹਦਾ ਫੈਸਲਾ ਵਰਕਿੰਗ ਕਮੇਟੀ ਕਰ।
ਮਤਲਬ ਜਿਹੜੀ ਭਰਤੀ ਮੁਹਿੰਮ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਾਲ ਸ਼ੁਰੂ ਹੋਈ, ਉਹ ਇੱਕ ਕਾਨੂੰਨੀ ਪਹਿਲੂ ਤੇ ਆ ਕੇ ਰੁਕ ਗਈ, ਕਾਨੂੰਨੀ ਪਹਿਲੂ ਤੇ ਆ ਕੇ ਗਲਤ ਸਾਬਤ ਹੋ ਗਈ।
ਨਾ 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 ਬੀਬਾ, ਇੱਥੇ ਇੱਥੇ ਆਪਾਂ ਬਹੁਤ ਉਹਨੂੰ ਮਿਸਅੰਡਰਸਟੈਂਡ ਕਰਦੇ ਹਾਂ। ਜਿਹੜੀ ਭਰਤੀ ਅਸੀਂ ਸ਼ੁਰੂ ਕੀਤੀ, ਗਿਆਨੀ ਰਘਬੀਰ ਸਿੰਘ ਉਹਨਾਂ ਨੇ ਉਹਨੂੰ welcome ਕੀਤਾ, ਉਹਨਾਂ ਨੇ ਉਹਨਾਂ ਦੀ ਪ੍ਰਸ਼ੰਸਾ ਕੀਤੀ, ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੇ ਪ੍ਰਵਾਨਗੀ ਦੀ ਵੀ ਪ੍ਰਸ਼ੰਸਾ ਕੀਤੀ, ਉਹਦੀ ਪ੍ਰਵਾਨਗੀ ਦੀ ਵੀ ਪ੍ਰਸ਼ੰਸਾ ਕੀਤੀ।
ਹੂੰ ਜੀ
ਤੇ ਇੱਕ ਮੈਂ ਹੁਣ ਦੱਸਦਾ, ਆਹ ਲਓ ਹੁਕਮਨਾਮਾ, ਕਿਸੇ ਹੁਕਮਨਾਮੇ 'ਚ ਪੰਜ ਮੈਂਬਰੀ ਕਮੇਟੀ ਦਿਖਾ ਦਿਓ। ਜੇ ਕੋਈ ਪੈਨਲ ਬਣਾਇਆ ਅਕਾਲ ਤਖਤ ਸਾਹਿਬ ਨੇ, ਉਹਦੇ ਇੰਜਣ ਤਾਂ ਲੈ ਗਏ, ਮੌਜੂਦਾ ਐਸਜੀਪੀਸੀ ਪ੍ਰਧਾਨ ਪਾਸੇ ਹੋ ਗਿਆ, ਸਾਬਕਾ ਪ੍ਰਧਾਨ ਪਾਸੇ ਹੋ ਗਿਆ, ਡੱਬੇ ਕਹਿੰਦੇ ਅਸੀਂ ਗੱਡੀ ਚਲਾ ਲਾਂਗੇ। ਤੁਸੀਂ ਕੋਈ ਇੱਕ ਦਰਖਾਸਤ ਦਿੱਤੀ ਸ੍ਰੀ ਅਕਾਲ ਤਖਤ ਸਾਹਿਬ? ਗਿਆਨੀ ਰਘਬੀਰ ਸਿੰਘ ਹੀ ਸੀ ਉਦੋਂ ਨਾ, ਕਿ ਜੇ ਪਾਸੇ ਹੋ ਗਏ ਨੇ, ਜਾਂ ਤਾਂ ਸਾਡਾ ਨਵਾਂ ਮੁਖੀ ਬਣਾਓ ਜਾਂ ਸਾਡੀ ਪੰਜ ਮੈਂਬਰੀ ਕਮੇਟੀ ਨੂੰ ਮਨਜ਼ੂਰੀ ਦਿਓ।
ਜੀ।
ਇਹ ਫਸੀਲ ਤੋਂ ਛੇ ਨਾਮ ਅਨਾਉਂਸ ਹੋਏ, ਜਾਰੀ ਸੱਤ ਨਾਮ ਹੋਏ, ਪੰਜ ਕਦੇ ਮਨਜ਼ੂਰ ਨਹੀਂ ਹੋਏ। ਪੰਜ ਮੈਂਬਰੀ ਕਮੇਟੀ ਰੱਬ ਬਣ ਕੇ ਟੱਬ ਬਣ ਗਈ ਤੇ ਲੋਕਾਂ ਨੂੰ ਕਹਿਣ ਲੱਗ ਗਈ ਅਸੀਂ ਅਕਾਲ ਤਖਤ ਤੇ। ਮੈਂ ਇੱਕ ਗੱਲ ਕਹਿਣਾ ਅੱਜ, ਜਿੰਨਾ ਵੱਡਾ ਗੁਨਾਹ ਸਰਦਾਰ ਹਰਪ੍ਰੀਤ ਸਿੰਘ ਨੇ ਕੀਤਾ, ਅੱਜ ਤੱਕ ਸਿੱਖ ਇਤਿਹਾਸ ਕਿਸੇ ਜਥੇਦਾਰ ਨੇ ਨਹੀਂ ਕੀਤਾ।
ਤੁਹਾਨੂੰ ਐ ਨਹੀਂ ਲੱਗਦਾ ਕਿ ਅੱਜ ਦਾ ਜੋ ਸਿਨੈਰੀਓ ਹੈ, ਜੋ ਉੱਨੀ ਸੌ ਅੱਸੀ ਦਾ ਸਿਨੈਰੀਓ ਸੀ, ਜਦੋਂ ਜਗਦੀਸ਼ ਸਿੰਘ ਤਲਵੰਡੀ ਹੁਣੀ ਪ੍ਰਧਾਨ ਬਣੇ, ਪਾਰਟੀ ਪ੍ਰਧਾਨ ਸੀ, ਲੌਂਗੋਵਾਲ ਸਾਹਿਬ ਨੇ ਆਪਣੀ ਵੱਖਰੀ ਪਾਰਟੀ ਬਣਾ ਲਈ ਸੀ, ਹਾਲਾਂਕਿ ਬਾਅਦ ਵਿੱਚ ਰਲੇਵਾਂ ਉਹਨਾਂ ਨੇ ਕਰ ਲਿਆ ਸੀ, ਉਹਨਾਂ ਨੂੰ ਮੰਨਣੀ ਪਈ ਸੀ ਉਹ ਚੀਜ਼। ਕੁਛ ਕੁਛ ਸਿਨੈਰੀਓ ਉਸ ਤਰ੍ਹਾਂ ਨਾਲ ਮਿਲਦਾ ਜੁਲਦਾ ਨਹੀਂ? ਔਰ ਮੇਰਾ ਨਾਲ ਸਵਾਲ ਇਹ ਵੀ ਹੈ ਕਿ ਇਸ ਸਭ ਦਾ ਅਕਾਲੀ ਦਲ ਦੇ ਉੱਪਰ, ਪੰਥਕ ਸਿਆਸਤ ਉੱਪਰ ਲੱਗਦਾ ਨਹੀਂ ਕਿ ਵੱਡਾ ਅਸਰ ਪੈ ਸਕਦਾ ਹੈ? ਕੁਝ ਹੋਰ ਤਾਕਤਾਂ ਇਸ ਸਭ ਫੁੱਟ ਦਾ, ਧੜੇਬੰਦੀ ਦਾ ਫਾਇਦਾ ਲੈ ਸਕਦੀਆਂ?
ਨਹੀਂ, ਇਹਦਾ ਫਾਇਦਾ ਅਕਾਲੀ ਦਲ ਨੂੰ ਹੋਊਗਾ। ਸੁਣ ਲਓ ਕਿਉਂ। ਜਦ ਦੋ ਹਜ਼ਾਰ ਬਾਰਾਂ ਵਿੱਚ ਮਨਪ੍ਰੀਤ ਸਿੰਘ ਬਾਦਲ ਅਲੱਗਾ ਹੋਏ ਨਾ,
ਹੂੰ
ਤੇ ਜਿਸ ਦਿਨ ਉਹ ਦਰਬਾਰ ਸਾਹਿਬ ਮੱਥਾ ਟੇਕਣ ਗਏ, ਪੱਚੀ ਹਜ਼ਾਰ ਦਾ ਇਕੱਠ ਸੀ, ਸਾਰਿਆਂ ਨੇ ਦੇਖਿਆ ਤੇ ਲੋਕ ਕਹਿੰਦੇ ਸੀਗੇ ਕਿ ਮਨਪ੍ਰੀਤ ਬਾਦਲ ਅਲੱਗਾ ਹੋ ਗਿਆ, ਅਕਾਲੀ ਲੱਭਣੇ ਨਹੀਂ ਹੁਣ।
ਜੀ। ਹੂੰ
ਅਕਾਲੀਆਂ ਦੇ ਕੋਲ ਉਦੋਂ ਪਹਿਲਾਂ ਛਿਆਲੀ ਸੀ ਸੀਟਾਂ, ਫਿਰ ਅਠਵੰਜਾ ਲੈ ਕੇ ਦੁਬਾਰਾ ਸਰਕਾਰ ਬਣਾਈ। ਪਹਿਲੀ ਵਾਰ ਆ ਕਿ ਸਰਕਾਰ ਰਿਪੀਟ ਹੋਈ।
ਹੂੰ
ਪ੍ਰੋਬਲਮ ਕੀ ਹੁੰਦੀ ਹੈ ਕਿ ਜਦ ਘੁਣਾ ਲੱਗਿਆ ਹੋਵੇ ਤੇ ਤੁਹਾਡੇ ਵਿੱਚ ਹੋਵੇ, ਉਹ ਨੁਕਸਾਨ ਕਰਦਾ ਹੈ। ਜਦ ਇਹ ਸਿਉਂਕ ਲੱਗ ਕਰਕੇ ਪਾਸੇ ਕਰਤੀ, ਹੁਣ ਅਕਾਲੀ ਦਲ ਦਾ ਨੁਕਸਾਨ ਨਹੀਂ ਹੋਣਾ, ਕਿਉਂਕਿ ਲੋਕਾਂ ਦੀ ਪਾਰਖੂ ਅੱਖ ਬੜਾ ਕਲੀਅਰ ਦੇਖਦੀ ਹੈ ਕਿ ਕੌਣ ਕਿਹਦੀ ਬੋਲੀ ਬੋਲਦਾ, ਕੌਣ ਕਿਹਦੀ ਬੋਲੀ ਬੋਲਦਾ।
ਹੂੰ
ਮੈਂ ਜਸਮੀਤ ਤੁਹਾਨੂੰ ਇੱਕ ਗੱਲ ਦੱਸਾਂ, ਲੋਕਾਂ ਦੀਆਂ ਤਾਂ ਹੋਣਗੀਆਂ ਸੁਣੀਆਂ ਸੁਣਾਈਆਂ ਗੱਲਾਂ, ਮੇਰੇ ਨਾਲ ਆਪ ਹਰਪ੍ਰੀਤ ਸਿੰਘ ਉਹਨਾਂ ਨੇ ਕੀਤੀ ਹੈ ਸਿੱਧੀ ਵਨ ਟੂ ਵਨ।
ਹਾਂਜੀ। ਜੀ।
ਜਿਸ ਦਿਨ ਧਾਮੀ ਸਾਹਿਬ ਪਹਿਲੀ ਵਾਰ ਚੁਣੇ ਆ, ਮੈਨੂੰ ਉਹਨਾਂ ਨੇ ਜਿਹੜੀਆਂ ਦੋ ਗੱਲਾਂ ਕਹੀਆਂ, ਉਹਨਾਂ ਨੇ ਮੈਨੂੰ ਹਿਲਾ ਦਿੱਤਾ।
ਹੂੰ
ਮੈਨੂੰ ਕਹਿੰਦੇ ਗਰੇਵਾਲ ਸਾਹਿਬ, ਅੱਜ ਤੱਕ ਚੋਣਾਂ ਹੁੰਦੀਆਂ ਸੀ, ਅੱਜ ਧਾਮੀ ਚੁਣਿਆ ਗਿਆ, ਬੀਬੀ ਹਾਰ ਗਈ, ਹੁਣ ਤੁਸੀਂ ਆਰਐਸਐਸ ਦੇ ਉਲਟ ਨਾ ਬੋਲਣਾ।
ਹੂੰ ਹੂੰ ਅੱਛਾ,
ਮੈਂ ਕਿਹਾ ਸਿੰਘ ਸਾਹਿਬ ਜੀ, ਉਹਨਾਂ ਦੇ ਦਫ਼ਤਰ 'ਚ ਹੋਈ ਹੈ ਗੱਲ,
ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ ਕਿ Giani Harpreet Singh ਆਰਐਸਐਸ ਤੇ ਬੰਦੇ ਨੇ।
ਮੈਨੂੰ ਉਹਨਾਂ ਨੇ ਕਿਹਾ, ਮੈਂ ਕਿਹਾ ਹੁਣ ਕਹਿਣਾ, ਮੈਨੂੰ ਨਹੀਂ ਪਤਾ ਉਹ ਕਿਸੇ ਗੁਰਪੀਰ ਨੂੰ ਮੰਨਦੇ ਆ ਕਿ ਨਹੀਂ ਮੰਨਦੇ ਆ, ਪਰ ਜਿਹਨੂੰ ਵੀ ਉਹ ਮੰਨਦੇ ਆ ਉਹਦੇ ਸਾਹਮਣੇ ਮੇਰੇ ਮੇਰੇ ਹਾਜ਼ਰੀ 'ਚ ਮੈਨੂੰ ਕਹਿ ਦੇਣ ਕਿ ਇਹਨਾਂ ਨੇ ਨਹੀਂ ਗੱਲ ਕਹੀ, ਮੈਂ ਜੋ ਸਜ਼ਾ ਦੇਵਾਂਗਾ ਮੈਂ ਪ੍ਰਵਾਨ।
ਵੱਡੀ ਗੱਲ ਹੈ ਗਰੇਵਾਲ ਸਾਹਿਬ।
ਮੈਨੂੰ ਬੀਬਾ ਜੀ ਉਹਨਾਂ ਨੇ ਆਪ ਕਿਹਾ, ਕਹਿੰਦੇ ਹੁਣ ਆਰਐਸਐਸ ਦੇ ਉਲਟ ਨਾ ਬੋਲਣਾ।
ਹੂੰ
ਮੈਂ ਕਿਹਾ ਸਿੰਘ ਸਾਹਿਬ ਜੀ, ਉਹੀ ਤਾਂ ਆਪਣਾ ਵਿਰੋਧ ਕਰਦੇ ਆ, ਉਹਨਾਂ ਕਰਕੇ ਤਾਂ ਸਾਰਾ ਚੱਕਰ ਚੱਲਦਾ ਪਿਆ। ਕਹਿੰਦੇ ਮੇਰੇ ਉਹਨਾਂ ਨਾਲ ਪੂਰੀ ਠੀਕ ਹੈ, ਜਿਵੇਂ ਕਹੋਗੇ ਆਪਾਂ ਕਰਾ ਲਾਂਗੇ, ਹੁਣ ਤੁਸੀਂ ਨਾ ਬਿਆਨ ਦੇਣਾ।
ਅੱਛਾ
ਇਹ ਠੀਕ ਹੈ ਕਿ ਮੈਂ ਉਦੋਂ ਉਸ ਮੌਜੂਦਾ ਜਥੇਦਾਰ ਸੀ, ਮੈਂ ਉਹਨਾਂ ਦੇ ਨਾਲ ਬਹਿਸ ਨਹੀਂ ਕੀਤੀ, ਮੈਂ ਚੁੱਪ ਕਰ ਗਿਆ।
ਜੀ।
ਫਿਰ ਉਸ ਤੋਂ ਬਾਅਦ ਜਿਹੜੀ ਉਹਨਾਂ ਨੇ ਫਰਦਰ ਡੈਮੇਜਿੰਗ ਗੱਲ ਕਹੀ, ਮੈਨੂੰ ਕਹਿੰਦੇ ਆਪਰੇਸ਼ਨ ਬਲੂ ਸਟਾਰ ਨੂੰ ਹੋਏ ਨੂੰ ਬਹੁਤ ਦੇਰ ਹੋ ਗਈ, ਜਿਹੜੇ ਆਪਰੇਸ਼ਨ ਬਲੂ ਸਟਾਰ ਵਾਲੇ ਲੀਡਰ ਸੀ ਉਹ ਸਾਰੇ ਮਰ ਚੁੱਕੇ ਆ, ਤੁਸੀਂ ਹੈਗੇ ਹੋ ਪਹਿਲੀ ਕਤਾਰ ਦੇ ਲੀਡਰ, ਤੁਸੀਂ ਨਾ ਕਹਿਣਾ, ਤੁਸੀਂ ਦੂਜੀ ਕਤਾਰ ਦੇ ਲੀਡਰਾਂ ਤੋਂ ਬਿਆਨ ਦੇ ਦਿਓ ਕਿ ਜੇ ਸਾਨੂੰ ਲੋੜ ਪਈ ਸਾਡਾ ਕਾਂਗਰਸ ਨਾਲ ਵੀ ਸਮਝੌਤਾ ਹੋ ਸਕਦਾ।
ਹੂੰ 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 ਜੀ। ਹੂੰ
ਤੇ ਕਹਿੰਦੇ ਉਹ ਫੇਰ ਬੀਜੇਪੀ ਵਾਲੇ ਡਰੇ ਭੱਜੇ ਮੇਰੇ ਕੋਲ ਆਉਣਗੇ, ਮੈਂ ਤੁਹਾਡੀ ਲੱਤ ਉੱਪਰ ਧਰਾ ਕੇ ਸਮਝੌਤਾ ਕਰਾ ਦੂੰਗਾ। ਪੁੱਛੋ, ਗੱਲ ਨਹੀਂ ਕਹੀ Giani Harpreet Singh ਨੇ?
ਅੱਛਾ। ਹੂੰ ਹੂੰ
ਇਹ ਤੁਸੀਂ, ਮੈਂ ਹੈਰਾਨ ਹੈ ਕਿ ਇੰਨਾ ਖਤਰਨਾਕ ਵਿਅਕਤੀ ਜਿਹਦੀ ਇੰਨੀ ਪੰਥ ਮਾਰੂ ਸੋਚ, ਹੰਕਾਰ ਦਾ ਭਰਿਆ।
ਹੂੰ ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਵੀ ਆਪਾਂ ਸ਼ੁਰੂਆਤ ਜਦੋਂ ਇੰਟਰਵਿਊ ਦੀ ਕੀਤੀ, ਜਿਵੇਂ ਦੀਆਂ ਗੱਲਾਂ ਤੁਸੀਂ ਹੁਣ ਰੱਖ ਰਹੇ ਹੋ, ਕਿ ਅਜਿਹਾ ਕਰਨ ਪਿੱਛੇ ਦਾ ਮਕਸਦ ਕੀ ਰਿਹਾ ਹੋ ਸਕਦਾ ਫਿਰ ਉਹਨਾਂ ਦਾ?
ਮਕਸਦ ਇੱਕੋ ਹੈ। ਦੇਖੋ ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਮਕਸਦ ਕਲੀਅਰ ਪਤਾ ਲੱਗ ਜਾਂਦਾ ਹੁੰਦਾ।
ਹੂੰ
ਸੱਤ ਸਾਲ ਐਕਟਿੰਗ ਜਥੇਦਾਰ ਰਹੇ ਨਾ, ਸੱਤ ਸਾਲ ਦੇ ਸਮੇਂ ਵਿੱਚ ਇੱਕ ਵੀ ਬਿਆਨ ਦੱਸ ਦੇਣ ਜਿਹਦੇ ਵਿੱਚ ਇਹਨਾਂ ਨੇ ਪੰਥ ਪ੍ਰਤੀ ਜਾਂ ਸਿੱਖਾਂ ਪ੍ਰਤੀ ਕੀਤਾ।
ਹੂੰ ਹੂੰ ਹੂੰ
ਕਿੰਨੇ ਸਿੱਖਾਂ ਨੂੰ ਅੰਮ੍ਰਿਤ ਛਕਾਇਆ,
ਹੂੰ
ਦੋ ਹਜ਼ਾਰ ਉੱਨੀ 'ਚ ਇਹ ਜਥੇਦਾਰ ਸੈਂਟਰ ਦੀ ਸਰਕਾਰ ਨੋਟੀਫਿਕੇਸ਼ਨ ਕਰੇ ਬੰਦੀ ਸਿੰਘਾਂ ਦੀ ਰਿਹਾਈ ਦਾ, ਉਹ ਲਾਗੂ ਨਾ ਹੋਵੇ, ਉਸ ਤੋਂ ਬਾਅਦ ਅਮਿਤ ਸ਼ਾਹ ਜੀ ਇਹਨਾਂ ਨੂੰ ਆ ਕੇ ਮਿਲਣ ਤੇ ਗਿਆਨੀ ਜੀ ਚੁੱਪ ਰਹਿਣ, ਕਿਉਂ ਨਹੀਂ? ਇੱਕ ਵਾਰੀ ਇੱਕ ਵਾਰੀ ਵੀ Giani Harpreet Singh ਆਪਣਾ ਬਿਆਨ ਦਿਖਾ ਦੇ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਜੇ ਸੈਂਟਰ ਨੇ ਨੋਟੀਫਿਕੇਸ਼ਨ ਲਾਗੂ ਨਾ ਕੀਤਾ ਤੇ ਅਸੀਂ ਇਹਨਾਂ ਨੂੰ ਸਬਕ ਸਿਖਾ ਦਾਂਗੇ। ਫਿਰ ਹਰਿਆਣਾ ਕਮੇਟੀ ਬਣੀ, ਸ਼੍ਰੋਮਣੀ ਕਮੇਟੀ ਤੋੜ ਕੇ ਬੋਲੇ, ਮੂੰਹ ਸੀਤਾ ਹੋਇਆ ਸੀ। ਹਜ਼ੂਰ ਸਾਹਿਬ ਦਾ ਐਕਟ ਤੋੜ ਕੇ ਉੱਥੋਂ ਦੀ ਮੈਂ ਅੱਜ ਵੀ ਸਿਰ ਝੁਕਾਉਣਾ, ਗਿਆਨੀ ਕੁਲਵੰਤ ਸਿੰਘ ਉਹਨਾਂ ਤੇ ਉਹਨਾਂ ਨੇ ਰਲ ਕੇ ਸਾਰਾ ਜਦ ਜਲੂਸ ਕੱਢਿਆ ਨੰਦੇੜ ਦੀਆਂ ਗਲੀਆਂ 'ਚ, ਤਾਂ ਉਹਨਾਂ ਨੂੰ ਕਾਨੂੰਨ ਤੇ ਰੋਕ ਲਾਉਣੀ ਪਈ। ਇਹ ਤਾਂ ਸੌਂ ਗਏ ਸੀ। ਇੱਕ ਵੀ ਸਿੱਖ ਇਸ਼ੂ ਤੇ, ਇੱਕ ਵੀ ਪੰਥਕ ਇਸ਼ੂ ਤੇ ਕਿਤੇ ਸਿੱਖਾਂ ਨਾਲ ਹੋ ਰਹੇ ਨਜਾਇਜ਼ ਦੇ, ਇਹਨਾਂ ਨੂੰ ਤਾਂ ਬਾਹਰੋਂ ਹੀ ਨਹੀਂ ਸੀ ਟਾਈਮ ਮਿਲਦਾ, ਨਿਊਜ਼ੀਲੈਂਡ ਤੋਂ ਆਉਂਦੇ ਸੀਗੇ।
ਜੀ ਪਰ ਕੀ ਇਹ ਗੱਲ ਜਿਹੜੇ ਉਹਨਾਂ ਦੇ ਨਾਲ ਦੇ ਲੀਡਰ ਨੇ, ਜਿਹੜੇ ਪੁਰਾਣੇ ਤੁਹਾਡੇ ਵਾਲੇ ਅਕਾਲੀ ਦਲ ਦੇ ਵਿੱਚ ਸੀ, ਜਿਸ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣੀ ਨੇ, ਬੀਬੀ ਜਗੀਰ ਕੌਰ ਹੋ ਗਏ, ਮਨਪ੍ਰੀਤ ਸਿੰਘ ਇਆਲੀ ਹੋ ਗਏ ਜਾਂ ਕੁਝ ਹੋਰ ਲੀਡਰ ਹੋ ਗਏ, ਢੀਂਡਸਾ ਪਰਿਵਾਰ ਹੋ ਗਿਆ, ਕੀ ਇਹ ਗੱਲ ਫਿਰ ਉਹਨਾਂ ਨੂੰ ਸਮਝ ਨਹੀਂ ਆਉਂਦੀ ਜੀ, ਜਾਂ ਫਿਰ ਉਹਨਾਂ ਸਾਰਿਆਂ ਨੂੰ ਵੀ ਇੱਕੋ ਤੱਕੜੀ 'ਚ ਹੀ ਤੁਸੀਂ ਤੋਲ ਰਹੇ ਹੋ?
ਨਹੀਂ, ਮੈਂ ਤੁਹਾਨੂੰ ਦੱਸਦਾ, ਤੁਹਾਨੂੰ ਦੱਸਦਾ, ਪਰਮਿੰਦਰ ਅਜ਼ੀਜ਼ ਆ ਸਾਡਾ ਤਾਂ ਭਤੀਜਾ ਹੀ ਲੱਗਦਾ, ਢੀਂਡਸਾ ਸਾਹਿਬ ਵੱਡੇ ਭਰਾ ਸੀ। ਤੁਸੀਂ ਪਰਮਿੰਦਰ ਉਹਨਾਂ ਦੀ ਵੀਡੀਓ ਸੁਣੀ ਹੋਣੀ ਹੈ ਜਿੱਥੇ ਉਹਨਾਂ ਨੇ ਕਿਹਾ ਕਿ ਡੇਰੇ ਵਾਲੇ ਦੀਆਂ ਤਾਂ ਮੈਂ ਵੋਟਾਂ ਲੈਣੀਆਂ ਲੈਣੀਆਂ ਨੇ। ਜੇ ਤੁਸੀਂ ਕਹਿੰਦੇ ਹੋ ਮੈਂ ਤੁਹਾਡੇ ਹੁਣ ਚੈਨਲ ਤੇ ਸੁਣਾ ਸਕਦਾ, ਮੇਰੇ ਕੋਲ ਆ ਕਿ ਰਾਮ ਰਹੀਮ ਦੀਆਂ ਵੋਟਾਂ ਕਹਿੰਦੇ ਜਿਹਦੀਆਂ ਵੋਟ ਵੋਟਾਂ ਵਿੱਚ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤ ਨਹੀਂ ਹੁੰਦੀ ਉਹਨਾਂ ਨੂੰ ਕੀ ਬੋਲਣ ਦੀ ਲੋੜ ਸੀ?
ਜੀ, ਹੂੰ
ਹੈ ਜੀ। ਮੈਂ ਆਪ ਕਈ ਦਫਾ ਕਈ ਗੱਲ, ਸਾਡੇ ਅਫਸੋਸ ਕੀ ਹੈ ਜੀ, ਸਾਡੇ ਦੋ ਸੀਨੀਅਰ ਲੀਡਰ ਕਾਫੀ ਇਹਨਾਂ ਦੇ ਨਾਲ ਨੇੜਤਾ,
ਹੂੰ
ਉਹਨਾਂ ਨੇ ਕਹਿਣਾ ਨਹੀਂ ਤੁਸੀਂ ਐਵੇਂ ਗੱਲ ਕਰਦੇ ਹੋ, ਠੀਕ ਆ ਬੰਦਾ ਗਲਤ ਨਹੀਂ ਗਿਆ, ਕਮੀਆਂ ਥੋੜ੍ਹੀਆਂ ਬਹੁਤੀਆਂ ਢੱਕਦੇ ਰਹੇ, ਜਿਹਦਾ ਨੁਕਸਾਨ ਹੋਇਆ।
ਹੂੰ
ਮੈਂ ਅੱਜ ਵੀ ਕਹਿੰਦਾ ਕਿ ਇਹ ਤਾਂ ਸ਼ੁਕਰ ਕਰੋ ਪਰਮਾਤਮਾ ਦਾ ਕਿ ਇਹ ਫੇਰ ਵੀ ਹੁਣ ਇੰਨਾ ਕੀ ਉਜਾੜ ਕੇ ਵਸ ਆ ਗਿਆ।
ਹੂੰ ਹੂੰ
ਤੁਸੀਂ ਇਹਨਾਂ ਦੀ ਵੀਡੀਓ ਸੁਣੀ ਹੈ? ਕਹਿੰਦੇ ਮੈਂ ਦਸ ਦਿਨ ਹੋਰ ਜਥੇਦਾਰ ਰਹਿ ਜਾਂਦਾ, ਸੁਖਬੀਰ ਪ੍ਰਧਾਨ ਰਹਿ ਜਾਂਦਾ ਤਾਂ ਮੈਨੂੰ ਫੜ ਲੈਂਦੇ, ਮੈਂ ਉਹਨੂੰ ਦਸ ਸਾਲ ਲਈ ਪਾਬੰਦ ਕਰ ਦੇਣਾ ਸੀ। ਮੈਂ ਇੱਕ ਗੱਲ ਹੋਰ ਤੁਹਾਨੂੰ ਕਰਦਾ ਬੀਬਾ, ਇਸ ਬੰਦਾ ਇੰਨਾ ਖਤਰਨਾਕ ਬੰਦਾ ਜਦ ਸ੍ਰੀ ਅਕਾਲ ਤਖਤ ਸਾਹਿਬ ਬੁਲਾਇਆ ਇਹਨਾਂ ਨੇ ਸੁਖਬੀਰ ਸਿੰਘ ਨੂੰ ਤਨਖਾਹੀਆ ਕਿਵੇਂ ਕਰਤਾ ਜੀ?
ਹੂੰ ਜੀ, ਹੂੰ ਹੂੰ
ਦੱਸੋ ਤਾਂ ਸਹੀ ਨਾ। ਤੁਸੀਂ ਉਹਨਾਂ ਦੀ ਸ਼ਿਕਾਇਤ ਗਈ, ਤੁਸੀਂ ਬੁਲਾ ਲਿਆ, ਤੁਹਾਡੇ ਬੁਲਾਇਆ ਨਹੀਂ ਆਉਂਦਾ ਤਾਂ ਕਹਿ ਦੋ ਅਵਗਿਆ ਕੀਤੀ ਆ, ਅਸੀਂ ਤਨਖਾਹੀਆ ਕਰਤਾ। ਮਤਲਬ ਤਾਂ ਇਹ ਸੀਗਾ ਕਿ ਜਿਵੇਂ ਸਿਆਣੇ ਕਹਿੰਦੇ ਘੜੀਸ ਘੜੀਸ ਮਾਰੋ, ਤਿੰਨ ਮਹੀਨੇ ਤਨਖਾਹੀਆ ਹੀ ਰੱਖੇ। ਕਿਸ ਅੱਜ ਅੱਜ ਤੱਕ ਸ੍ਰੀ ਅਕਾਲ ਤਖਤ ਸਾਹਿਬ ਤੇ ਇਹੋ ਜਿਹੀ ਕਦੇ ਗੱਲ ਨਹੀਂ ਹੋਈ।
ਜੀ। ਇੱਕ ਮੇਰਾ ਲਾਸਟ ਕੁਐਸਚਨ ਹੈ ਤੁਹਾਡੇ ਤੋਂ, ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੀ ਆਪਾਂ ਗੱਲ ਕਰੀਏ, ਜਿਹੜੀ ਚੁਰਾਸੀ ਦੇ ਸਮੇਂ ਦੇ ਵਿੱਚ ਬੈਨ ਹੋ ਗਈ ਸੀ, ਉਹ ਵਿੰਗ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ, ਤੁਹਾਨੂੰ ਲੱਗਦਾ ਹੈ ਕਿ ਇਹ ਸਹੀ ਹੈ?
ਨਹੀਂ, ਦੇਖੋ ਇਹਨਾਂ ਨੇ ਕੁਝ ਨਹੀਂ ਕਰਨਾ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਆਉਣ ਵਾਲੇ ਦਿਨਾਂ 'ਚ ਖੁੱਲ ਜਾਣਗੇ। ਇਹਨਾਂ ਨੇ ਜਿੰਨੇ ਆ ਨਾ ਇਹਨਾਂ ਦੇ, ਇਹਨਾਂ ਦੀ ਸੋਚ, ਮੇਰੀ ਗੱਲ ਸੁਣ ਲਓ, ਬੀਬਾ, ਤੁਸੀਂ ਇਹ ਕਰਤਾ ਧਰਤਾ ਬਣਿਆ ਉੱਥੇ ਜਿਸ ਦਿਨ ਦੋ ਦਸੰਬਰ ਨੂੰ ਸੁਣਾਈ।
ਜੀ ਹੂੰ
ਇਹਨਾਂ ਨੇ ਜਿਹੜੀ ਕਮੇਟੀ ਦੇ ਤਿੰਨ ਮੈਂਬਰ ਬਣਾਏ ਸੱਤਾਂ ਚੋਂ, ਉਹ ਤਾਂ ਅੰਮ੍ਰਿਤਧਾਰੀ ਵੀ ਨਹੀਂ ਗਏ,
ਹੂੰ ਹੂੰ
ਉਹ ਤਾਂ ਨਸ਼ੇ ਦਾ ਵੀ ਵਿੱਚੋਂ ਸੇਵਨ ਕਰਦੇ ਆ ਇੱਕ ਦੋ।
ਜੀ।
ਹੈਂ ਜੀ, ਉਹ ਅਕਾਲ ਤਖਤ ਦੀ ਨੁਮਾਇੰਦਗੀ ਕਰਨਗੇ?
ਕੌਣ ਕੌਣ ਕਰਦੇ ਸੀ ਉਹਨਾਂ 'ਚ ਨਸ਼ੇ ਦਾ ਸੇਵਨ?
ਦੇਖੋ ਤੁਸੀਂ, ਮੈਂ ਦੱਸਦਾ ਕਿ ਵਡਾਲਾ ਸਾਹਿਬ ਨੇ ਅੰਮ੍ਰਿਤਪਾਨ ਨਹੀਂ ਕੀਤਾ ਹੋਇਆ, ਉਸ ਵੇਲੇ ਝੁੰਦਾ ਸਾਹਿਬ ਨੇ ਅੰਮ੍ਰਿਤਪਾਨ ਨਹੀਂ ਸੀ ਕੀਤਾ ਹੋਇਆ, ਮਨਪ੍ਰੀਤ ਸਿੰਘ ਬਾਦਲ ਨੇ ਨਹੀਂ ਸੀ ਉਦੋਂ, ਮਨਪ੍ਰੀਤ ਇਆਲੀ ਨੇ ਉਦੋਂ ਨਹੀਂ ਸੀ ਕੀਤਾ ਹੋਇਆ। ਫਿਰ ਤੁਸੀਂ ਉਸ ਤੋਂ ਬਾਅਦ ਪੱਖ ਪਾਸ ਦੇਖੋ,
ਫਿਰ ਉਹਨਾਂ 'ਚ ਨਸ਼ੇ ਕੌਣ ਕਰਦਾ ਜੀ? ਤੁਸੀਂ ਨਸ਼ੇ ਦੀ ਵੀ ਗੱਲ
ਨਸ਼ਾ ਸ਼ਰਾਬ ਨੂੰ ਨਸ਼ਾ ਕਹਿ ਲਓ, ਮੈਂ ਤਾਂ ਸ਼ਰਾਬ ਕਰਕੇ ਨਸ਼ਾ ਕਿਹਾ।
ਹੂੰ
ਨਸ਼ਾ ਆਈ ਡਸਨਟ ਮੀਨ ਕਿ ਡਰੱਗ, ਸ਼ਰਾਬ ਦਾ
ਹੂੰ ਹੂੰ ਠੀਕ ਹੈ।
ਉਹ ਤੁਸੀਂ ਮੇਰਾ ਮਤਲਬ ਤੁਸੀਂ ਦੇਖੋ ਕਿ ਇਹ ਉਹ ਅਕਾਲ ਤਖਤ ਨੂੰ ਰਿਪਰੈਜ਼ੈਂਟ ਕਰਨਗੇ?
ਹੂੰ
ਉਹ ਯਾਰ ਅਫਸੋਸ ਹੈ, ਜਿੱਥੇ ਦਾੜੀ ਬੰਨੇ ਵਾਲੇ ਨੂੰ, ਦਾੜੀ ਰੰਗੇ ਵਾਲੇ ਨੂੰ ਬੋਲਣ ਨਹੀਂ ਦਿੰਦੇ, ਤੁਸੀਂ ਉਹ ਲੋਕਾਂ ਨੂੰ ਨੁਮਾਇੰਦਗੀ ਦੇਤੀ, ਅਕਾਲ ਤਖਤ ਦੇ ਨੁਮਾਇੰਦੇ ਬਣਾਤੇ।
ਜੀ।
ਰੱਬ ਦਾ ਹੀ ਭੈ ਮੰਨੋ ਕੁਛ।
ਜੀ ਬਿਲਕੁਲ।
ਹੈ ਜੀ। ਫਿਰ ਉਦੋਂ ਵੱਡੀ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਹੈਗਾ, ਤੁਸੀਂ ਇਹਨਾਂ ਦਾ ਹਿਸਾਬ ਕਿਤਾਬ ਦੇਖੋ ਕਿ ਕਿੱਥੇ ਦਾ ਕੀ ਚੱਲਦੀ ਹੈ ਗੱਲ ਆ। ਤੁਹਾਡੇ ਮੈਂ ਔਨ ਰਿਕਾਰਡ ਕਹਿਣਾ, ਤੁਸੀਂ ਪੁੱਛ ਲੈਣਾ ਹਰਪ੍ਰੀਤ ਸਿੰਘ ਜਿਸ ਦਿਨ ਹੁਣ ਐਜ਼ ਏ ਪ੍ਰਧਾਨ ਆਪਣੀ ਟਿੱਡੀ ਦਲ ਦਾ ਬਣ ਕੇ ਇੱਥੇ ਆਇਆ ਕਿ ਅਮਿਤ ਸ਼ਾਹ ਨਾਲ ਕਿੰਨੀ ਨੇੜਤਾ ਇਹਨਾਂ ਦੀ।
ਠੀਕ ਹੈ।
ਜੇ ਅਮਿਤ ਸ਼ਾਹ ਕਹਿਣ ਹਰਪ੍ਰੀਤ ਸਿੰਘ ਨੂੰ ਮਿਲਣ ਆਇਆ, ਬਿਲਕੁਲ ਨਹੀਂ ਮਿਲਣ ਆਇਆ।
ਜੀ।
Why Amit Shah would bother for this Harpreet Singh? ਉਹ ਜਥੇਦਾਰ ਅਕਾਲ ਤਖਤ ਦੇ ਨਾਲ ਗਿੱਟ ਮਿੱਟ ਕਰਨ ਆਇਆ ਸੀ।
ਜੀ।
ਦੱਸਣ ਦੋ ਘੰਟੇ ਕੀ ਗੱਲਬਾਤ ਹੋਈ ਉਹਦੇ ਨਾਲ, ਕੀ ਗੱਲਾਂ ਹੋਈਆਂ। ਪੰਜਾਬ ਦੇ ਮੌਜੂਦਾ ਚੀਫ ਮਿਨਿਸਟਰ ਭਗਵੰਤ ਮਾਨ ਦੋ ਵਾਰੀ ਮਿਲੇ, ਦੱਸਣ ਉਹਨਾਂ ਨਾਲ ਸਿੱਖ ਪ੍ਰਤੀ ਕੀ ਗੱਲਾਂ ਹੋਈਆਂ। ਕੀ ਤੁਸੀਂ ਉਹਨਾਂ ਦਾ ਪੰਥ ਪੰਥਕ ਉਹਨਾਂ ਨਾਲ ਗੱਲ ਕੀਤੀ ਹੈ ਜੀ? ਫੇਰ ਆ ਹੁਣ ਮੌਜੂਦਾ ਵਜ਼ੀਰ ਪੇਸ਼ ਹੋਇਆ, ਉਹਨੂੰ ਤਾਂ ਕਿਸੇ ਨੇ ਨਾ ਕਿਹਾ ਕਿ ਅਹੁਦਾ ਛੱਡ ਕੇ ਆ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਗਰੇਵਾਲ ਸਾਹਿਬ, ਤੁਸੀਂ ਸਟੂਡੀਓ 'ਚ ਜੁੜੇ, ਟਾਈਮ ਕੱਢਿਆ। ਤਾਂ ਇਹ ਸਨ ਸਾਡੇ ਨਾਲ Mahesh Inder Singh Grewal, ਸੀਨੀਅਰ ਅਕਾਲੀ ਲੀਡਰ, ਜਿਨ੍ਹਾਂ ਨੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਨੇ ਔਰ ਬਹੁਤ ਸਾਰੇ ਖੁਲਾਸੇ ਕੀਤੇ ਨੇ ਤੇ ਕਈ ਵੱਡੇ ਇਲਜ਼ਾਮ ਗਿਆਨੀ ਹਰਪ੍ਰੀਤ ਸਿੰਘ ਹੋਣਾ ਤੇ ਹੈ। ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਉਹਨਾਂ ਨੂੰ ਵੀ ਬੁਲਾ ਕੇ ਇਹਨਾਂ ਸਵਾਲਾਂ ਦੇ ਜਵਾਬ ਜ਼ਰੂਰ ਲਈਏ। ਉਮੀਦ ਕਰਦੇ ਹਾਂ ਕਿ ਸਾਡਾ ਇੰਟਰਵਿਊ ਤੁਹਾਨੂੰ ਖੂਬ ਪਸੰਦ ਆਇਆ ਹੋਵੇਗਾ। ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ, ਸਤਿ ਸ਼੍ਰੀ ਅਕਾਲ।